ਦੇਖੋ, ਅੱਜ ਜਨਮ ਅਸ਼ਟਮੀ ਦੇ ਸੰਬੰਧ ਚ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਬਹੁਤ ਪੁਖਤਾ ਪ੍ਰਬੰਧ ਕੀਤੇ ਹੋਏ ਆ ਡਿਊਟੀ ਦੇ ਸੰਬੰਧ ਵਿੱਚ। ਡਿਊਟੀ ਚੱਲ ਰਹੀ ਹੈ ਔਰ ਇਸੇ ਲੜੀ 'ਚ ਸਾਡੇ SHO Chheharta Vinod Kumar ਇਸੇ ਏਰੀਆ 'ਚ ਹੀ ਘੁੰਮ ਰਹੇ ਸੀਗੇ ਪੈਟਰੋਲਿੰਗ ਤੇ, ਖੰਡ ਵਾਲਾ ਏਰੀਆ ਵਿੱਚ। ਉੱਥੇ ਉਹਨਾਂ ਨੂੰ, ਜਿੱਥੇ ਅਸੀਂ ਖੜ੍ਹੇ ਹਾਂ, ਥੋੜ੍ਹੀ ਦੂਰ ਹੀ ਇੱਕ ਲੜਾਈ ਹੋਈ ਹੈ ਔਰ ਉਹਦੇ ਬਾਰੇ ਸਾਡੇ SHO ਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਦੋ ਉੱਥੇ ਗਰੁੱਪ ਨੇ, ਉਹ ਆਪਸ ਵਿੱਚ ਲੜਾਈ ਕਰਨ ਦੀ ਫਿਰਾਕ 'ਚ ਨੇ। ਇਹ ਇਮੀਡੀਏਟਲੀ ਉੱਥੇ ਮੌਕੇ ਤੇ ਪਹੁੰਚੇ ਨੇ। ਜਾ ਕੇ ਜਦੋਂ ਇਹ ਗਏ ਆ ਉੱਥੇ, ਉਸੇ ਵੇਲੇ ਹੀ ਉਹ ਜਾਂਦਿਆਂ ਨੂੰ ਉਹਨਾਂ ਨੇ ਦਾ ਆਪਸ ਵਿੱਚ ਝਗੜਾ ਕਰ ਰਹੇ ਸੀਗੇ ਔਰ ਉੱਥੇ ਇੱਕ ਬੰਦਾ ਜਿਹੜਾ ਹੈਗਾ ਉਹਦੇ ਪੇਟ 'ਚ ਗੋਲੀਆਂ ਵੱਜੀਆਂ ਔਰ ਇੱਕ ਬੰਦਾ ਹੋਰ ਸੀਗਾ, ਦੋ ਜਣੇ ਸੀਗੇ। ਇੱਕ ਦਾ ਨਾਂ ਸੁਖਵਿੰਦਰ ਸਿੰਘ ਹੈਗਾ ਮੋਹਣੀ ਪਾਰਕ ਦਾ, ਇਹਦੇ ਪੇਟ 'ਚ ਗੋਲੀਆਂ ਵੱਜੀਆਂ ਹੈਗੀਆਂ। ਇੱਕ ਅੰਮ੍ਰਿਤਪਾਲ ਸਿੰਘ ਹੈ, ਇਹਦੇ ਵੀ ਹੱਥ ਤੇ ਗੋਲੀ ਵੱਜੀ ਹੈ। ਔਰ ਸਾਡੀ ਪੁਲਿਸ ਪਾਰਟੀ ਜਿਹੜੇ ਇੰਸਪੈਕਟਰ ਵਿਨੋਦ ਕੁਮਾਰ ਜਿਹੜੇ ਉੱਥੇ ਮੌਕੇ ਤੇ ਪਹੁੰਚੇ ਆ, ਇਹਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ। ਇਮੀਡੀਏਟਲੀ ਇੱਕ ਤਾਂ ਦੋਸ਼ੀਆਂ ਨੂੰ ਜਦੋਂ ਇਹਨਾਂ ਨੇ ਉੱਥੇ ਐਕਸ਼ਨ 'ਚ ਆਏ ਆ, ਜਿਹੜੇ ਦੂਜੇ ਪਾਸੇ ਸੀ ਨਿਖਿਲ ਚਾਹਲ ਹੈਗਾ ਇੱਕ ਔਰ ਗਵਾਲਾ ਨਾਂ ਹੈਗਾ, ਇਹ ਗਵਾਲਾ ਮੰਡੀ ਦਾ ਰਹਿਣ ਵਾਲਾ ਹੈ। ਔਰ ਇਹਨੇ ਫਿਰ ਇਹ ਯਕਦਮ ਭੱਜ ਪਿਆ ਤੇ ਇਹਨੇ ਐਕਚੁਅਲੀ ਦੂਜੀ ਪਾਰਟੀ ਤੇ ਗੋਲੀਆਂ ਮਾਰੀਆਂ ਔਰ ਇੱਕ ਨਾਲ ਹੋਰ ਸੀ ਬੰਦਾ ਇਹਦੇ, ਬਿਕਰਮਜੀਤ ਸਿੰਘ, ਉਹ ਉੱਥੇ ਐਪਰੀਹੈਂਡ ਕਰ ਲਿਆ ਆਪਣੀ ਪੁਲਿਸ ਪਾਰਟੀ ਨੇ। ਜਿਹੜਾ ਇਹ ਮੁੰਡਾ ਹੈਗਾ ਨਿਖਿਲ ਚਾਹਲ, ਇਹ ਜਦੋਂ ਇੱਥੇ ਆਇਆ, ਇਹ ਯਕਦਮ ਫਿਰ ਅੱਗੇ ਭੱਜ ਕੇ ਤੇ ਆਹ ਪਾਰਕ ਜਿਹੜਾ ਤੁਸੀਂ ਲੈਫਟ ਸਾਈਡ ਦੇਖ ਰਹੇ ਹੋ, ਇੱਥੋਂ ਇਹ ਟੱਪ ਕੇ ਅੰਦਰ ਚਲਾ ਗਿਆ। ਪੁਲਿਸ ਨੇ ਬੜੀ ਹਿੰਮਤ ਕੀਤੀ, ਮਿੰਟੋ ਮਿੰਟੀ ਮੁਲਾਜ਼ਮ ਮਗਰ ਚਲੇ ਗਏ। ਇਹਨੇ ਪੁਲਿਸ ਤੇ ਵੀ ਚਾਰ ਪੰਜ ਫਾਇਰ ਕੀਤੇ ਆ। ਲੱਕੀਲੀ ਪੁਲਿਸ ਬਚ ਗਈ ਔਰ ਬਹੁਤ ਹੀ SHO Vinod Kumar ਸਾਡੇ, ਉਹਨਾਂ ਨੇ ਆਪਣੀ ਸੈਲਫ ਡਿਫੈਂਸ ਕਰਦੇ ਹੋਏ ਫਿਰ ਉਹਨੂੰ ਰਿਟੈਲੀਏਟ ਕੀਤਾ ਔਰ ਉਹਦੇ 'ਚ ਉਹਦੇ ਫਿਰ ਲੱਤ ਤੇ ਗੋਲੀ ਲੱਗੀ ਹੈ ਔਰ ਨਿਖਿਲ ਦੇ, ਉਹਨੂੰ ਵੀ ਅਸੀਂ ਹਸਪੀਟਲ ਭੇਜਤਾ। ਜਿਹੜੇ ਦੋ ਬੰਦੇ ਪਹਿਲਾਂ ਇੰਜਰਡ ਹੋਏ ਆ, ਉਹਨਾਂ ਨੂੰ ਵੀ ਅਸੀਂ ਹਸਪੀਟਲ ਭੇਜਤਾ ਹੈਗਾ। ਔਰ ਇਹਦੇ 'ਚ ਜਿਹੜਾ ਹੈਗਾ, ਮੈਂ ਦੱਸਣਾ ਚਾਹੁੰਦਾ, ਜਿਹੜਾ ਨਿਖਿਲ ਹੈਗਾ, ਇਹ 'ਤੇ ਦੋ ਪਰਚੇ ਦਰਜ ਨੇ ਆਲਰੇਡੀ। ਇੱਕ ਤਾਂ PAU ਲੁਧਿਆਣੇ ਦਰਜ ਹੈਗਾ ਔਰ ਇੱਕ ਇਸੇ ਥਾਣੇ 'ਚ ਹੀ ਖੰਡ ਵਾਲੇ ਏਰੀਏ 'ਚ ਇਸ ਬੰਦੇ ਨੇ ਗੋਲੀ ਚਲਾਈ ਸੀਗੀ ਲੋਹੜੀ ਵਾਲੇ ਦਿਨ, ਔਰ ਉੱਥੇ ਵੀ ਇੱਕ ਬੰਦਾ ਇੰਜਰਡ ਹੋਇਆ, ਉਹਦੇ ਵਿੱਚ ਇਹ ਭੱਜਾ ਹੋਇਆ ਸੀਗਾ, ਉਹਦੇ ਵਿੱਚ ਭੱਜਾ ਹੋਇਆ ਸੀਗਾ। ਇਹਨਾਂ ਦੇ ਨਾਲ ਹੋਰ ਵੀ ਦੋਨੋਂ ਪਾਸਿਆਂ ਤੋਂ ਸੀਗੇ ਬੰਦੇ ਔਰ ਉਹ ਬਾਕੀ ਤਾਂ ਭੱਜ ਭੁੱਜ ਗਏ ਨੇ। ਬਾਕੀ ਇਹ ਸਾਡੀ ਪੁਲਿਸ ਪਾਰਟੀ ਨੇ ਅੱਜ ਬੜਾ ਚੁਸਤੀ ਫੁਰਤੀ ਦਿਖਾਉਂਦੇ ਹੋਏ ਇਮੀਡੀਏਟਲੀ ਇਹ ਦੋ ਦੋਸ਼ੀ ਫੜ ਲਏ ਨੇ। ਬਾਕੀ ਚਲੋ ਦੋ ਉਹਨਾਂ ਨੂੰ ਹਸਪੀਟਲ ਭੇਜਤਾ ਹੈਗਾ ਜਿਹੜੇ ਦੂਜੀ ਪਾਰਟੀ ਦੇ ਸੀਗੇ। ਇਹਦੇ 'ਚ ਜਿਹੜਾ ਇਹਨਾਂ ਨੇ ਇਹ ਸਾਰਾ ਇੰਸੀਡੈਂਟ ਹੋਇਆ, ਇਹਦੇ ਰਿਗਾਰਡਿੰਗ ਪਰਚਾ ਦਰਜ ਕੀਤਾ ਜਾ ਰਿਹਾ।
30 ਬੋਰ ਦਾ ਪਿਸਟਲ ਇਹਦੇ ਕੋਲ ਮਿਲਿਆ ਹੈਗਾ, 30 ਬੋਰ ਦਾ, ਔਰ ਕਰੀਬ 5 ਤੋਂ 6 ਨੇ ਫਾਇਰ ਕੀਤੇ।